ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 11/10/2024, ਅੱਜ ਭੋਏਪੁਰ ਮੰਡੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਬ੍ਰਾਹਮਕੇ ਦੇ ਵਰਕਰਾਂ ਨੇ ਅੱਜ ਮੰਡੀ ਚੈੱਕ ਕੀਤੀ, ਦਾਣਾ ਮੰਡੀ ਭੋਏਪੁਰ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਆਪਣਾ ਬੋਰੀਆਂ ਦੇ ਢੇਰ ਲੱਗੇ ਹੋਏ ਆ ਤੇ ਝੋਨਾ ਵੀ ਬਹੁਤ ਜ਼ਿਆਦਾ ਪਿਆ ਜੇ ਤੇ ਅੰਬਾਰ ਲੱਗੇ ਹੋਏ ਆ, ਕੋਈ ਲਿਫਟਿੰਗ ਨਹੀਂ ਹੋ ਰਹੀ ਕਾਫੀ ਦਿਨਾਂ ਤੋਂ। ਬਹੁਤ ਜ਼ਿਆਦਾ ਕਿਸਾਨੀ ਖਰਾਬ ਹੋ ਰਹੀ ਆ, ਕਿਉਂਕਿ ਇੱਥੇ ਜਿਹੜਾ ਝੋਨਾ ਪੂਸਾ ਆ ਰਿਹਾ ਹੁਣ, ਪੂਸਾ 44, ਉਹ ਝੋਨੇ ਦਾ ਮੌਇਸਚਰ ਤਕਰੀਬਨ 25 ਤੋਂ 26 ਆ ਰਿਹਾ। ਪਰ ਸਾਡੀ ਭਾਰਤ ਸਰਕਾਰ ਨੇ ਹੁਕਮ ਕੀਤੇ ਹੋਏ ਆ, ਸੈਂਟਰ ਸਰਕਾਰ ਨੇ, ਵੀ 17 ਮੌਇਸਚਰ ਤੋਂ ਵੱਧ ਝੋਨਾ ਨਹੀਂ ਖਰੀਦਿਆ ਜਾਵੇਗਾ। ਪਰ ਤੁਸੀਂ ਦੱਸੋ, ਜਿਹਦਾ 25-26 ਮੌਇਸਚਰ ਆ, ਉਹ ਕਿੱਥੋਂ 17 ਆ ਜਾਊਗਾ? ਹੁਣ ਮੌਸਮ ਵੀ ਕੁਦਰਤ ਦੀ ਮਾਰ, ਮੌਸਮ ਵੀ ਖਰਾਬ ਹੋ ਚੁੱਕਾ, ਪਰ ਅਜੇ ਵੀ 25-26 ਮੌਇਸਚਰ ਆ। ਹੁਣ ਜੇਕਰ ਜ਼ਿਮੀਂਦਾਰ ਫੜਾਂ ਦੇ ਵਿੱਚ ਖਿਲਾਰੂਗਾ ਵੀ ਤੇ ਕਿੱਥੋਂ ਮੌਇਸਚਰ ਆ ਜਾਊ? ਉੱਤੋਂ ਮੀਂਹ ਪੈ ਗਿਆ ਤੇ ਤਾਂ ਵੀ ਬੇੜਾ ਗਰਕ, ਕਿਉਂਕਿ ਮੀਂਹ ਦੇ ਨਾਲ ਤੁਹਾਨੂੰ ਪਤਾ ਹੀ ਆ ਵੀ ਇੰਨੀਆਂ ਹੁਣ ਤਰਪਾਲਾਂ ਕਿੱਥੋਂ ਆੜ੍ਹਤੀਆ ਲਿਆਊਗਾ? ਇਹ 'ਚ ਇਕੱਲਾ ਕਿਸਾਨ ਨਹੀਂ ਪਰੇਸ਼ਾਨ, ਆੜ੍ਹਤੀਆ ਵੀ ਪਰੇਸ਼ਾਨ ਆ, ਕਿਉਂਕਿ ਆੜ੍ਹਤੀਆ ਕੀ ਕਰੂਗਾ? ਆੜ੍ਹਤੀਆ ਫਸਲ ਕਿੱਥੇ ਸਟਾਊਗਾ ਕਿਸਾਨ ਤੋਂ? ਬਹੁਤ ਮਾੜਾ ਹਾਲ ਆ ਜੀ। ਦੇਖੋ ਭੋਏਪੁਰ ਮੰਡੀ ਦਾ ਬਹੁਤ ਹੀ ਮਾੜਾ ਹਾਲ ਆ। ਬਹੁਤ ਜ਼ਿਆਦਾ ਇੱਥੇ ਬੋਰੀਆਂ ਦੇ ਬਹੁਤ ਢੇਰ ਲੱਗੇ ਹੋਏ ਆ ਤੇ ਮਾਲ ਵੀ ਬਹੁਤ, ਝੋਨਾ ਵੀ ਬਹੁਤ ਖੁੱਲ੍ਹਾ ਪਿਆ ਹੋਇਆ। ਇਸ ਕਰਕੇ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਆ, ਸੈਂਟਰ ਸਰਕਾਰ ਨੂੰ ਬੇਨਤੀ ਆ ਵੀ ਕੁਛ ਕਿਸਾਨੀ ਦਾ ਭਲਾ ਕੀਤਾ ਜਾਵੇ। ਕੋਈ ਮੌਇਸਚਰ ਦਾ ਵੀ 20-22 ਮੌਇਸਚਰ ਤਾਂ ਮਨਜ਼ੂਰ ਕੀਤਾ ਜਾਵੇ ਪੂਸੇ ਦਾ ਘੱਟੋ ਘੱਟ। ਚਲੋ ਹੋਰ ਝੋਨੇ ਦੀਆਂ ਵੈਰਾਈਟੀਆਂ ਤਾਂ ਤਕਰੀਬਨ ਖਤਮ ਹੋ ਚੁੱਕੀਆਂ, ਪੂਸਾ 44 ਦਾ ਘੱਟੋ ਘੱਟ 22-23 ਮੌਇਸਚਰ ਤੇ ਖਰੀਦਿਆ ਜਾਵੇ, ਫੇਰ ਕਿਸਾਨੀ ਬਚਦੀ ਆ। ਕਿਸਾਨੀ ਕੱਲ੍ਹ ਵੀ ਖਤਮ ਸੀ ਤੇ ਅੱਜ ਵੀ ਖਤਮ ਆ। ਕੀ ਕਰਨ, ਜ਼ਿਮੀਂਦਾਰ ਬਹੁਤ ਮਜਬੂਰ ਹੋ ਚੁੱਕੇ ਆ। ਇਸ ਕਰਕੇ ਜੇਕਰ ਕਿਸਾਨੀ ਬਚਾਉਣੀ ਆ, ਰੀੜ੍ਹ ਦੀ ਹੱਡੀ ਬਚਾਉਣੀ ਆ, ਤਾਂ ਸਰਕਾਰਾਂ ਨੂੰ ਵੀ ਸੋਚਣਾ ਪਊਗਾ। ਪਰ ਸਰਕਾਰਾਂ ਕਿਸਾਨੀ ਦਾ ਬੇੜਾ ਗਰਕ ਕਰਨ ਤੇ ਤੁਲੀਆਂ ਹੋਈਆਂ, ਪੰਜਾਬ ਨੂੰ ਵਿਨਾਸ਼ ਵੱਲ ਲੈ ਕੇ ਜਾ ਰਹੀਆਂ। ਹੁਣ ਸੋਚਣਾ ਪਊਗਾ ਹਰ ਇੱਕ ਵਰਗ ਨੂੰ, ਮਜ਼ਦੂਰ ਵਰਗ ਨੂੰ, ਵਪਾਰੀ ਵਰਗ ਨੂੰ। ਜੇਕਰ ਕਿਸਾਨ ਹੀ ਖਤਮ ਹੋ ਗਿਆ, ਕਿਸਾਨੀ ਖਤਮ ਹੋ ਗਈ, ਤਾਂ ਤੁਸੀਂ ਦੇਖੋ ਬਈ ਕੀ ਕਰਾਂਗੇ। ਜੇ ਕਿਸਾਨ ਹੀ ਸਹੀ ਹੋਊ ਤਾਂ ਵਪਾਰੀ ਵਰਗ ਕੋਲੇ ਪੈਸਾ ਆਊ, ਮਜ਼ਦੂਰ ਵਰਗ ਕੋਲੇ ਪੈਸਾ ਆਊ। ਪਰ ਕਿਸਾਨੀ ਬਹੁਤ ਪਰੇਸ਼ਾਨ ਆ, ਸਰਕਾਰਾਂ ਨੇ ਪਰੇਸ਼ਾਨ ਕੀਤੀ ਹੋਈ ਆ। ਉੱਧਰੋਂ ਸਾਡੇ ਪੰਜਾਬ ਦਾ ਸੀਐਮ ਭਗਵੰਤ ਮਾਨ ਇਹ ਕਣਕ ਬੀਜਣ ਤੇ ਵੀ ਕਹਿ ਰਿਹਾ ਕਿ ਸੁਪਰ ਸੀਡਰ ਮੁਹੱਈਆ ਕਰਾ ਰਹੇ ਆ, ਅੱਗ ਨਾ ਲਾਓ। ਕੀ ਕਰਨਗੇ ਲੋਕ? ਇੱਕ ਪਿੰਡ ਦੇ ਵਿੱਚ ਇੱਕ ਵੀ ਸੁਪਰ ਸੀਡਰ ਨਹੀਂ ਗਾ, 15 ਪਿੰਡਾਂ ਪਿੱਛੇ ਇੱਕ ਵੀ ਸੁਪਰ ਸੀਡਰ ਨਹੀਂ ਗਾ। ਕਿੱਥੋਂ ਲੋਕ 10-10 ਲੱਖ ਦਾ ਟਰੈਕਟਰ ਲੈ ਕੇ ਆਉਣ, ਕਿੱਥੋਂ 4-4 ਲੱਖ ਦਾ ਸੁਪਰ ਸੀਡਰ ਲੈ ਕੇ ਆਉਣ? ਦੱਸੋ ਮੈਨੂੰ, ਕਿੱਥੋਂ ਲੋਕ ਲੈ ਕੇ ਆਉਣ? ਕਿਵੇਂ ਕਿਸਾਨੀ ਕਿੱਥੋਂ ਬਚੂਗੀ? ਇਸ ਕਰਕੇ ਵੀਰੋ, ਹਰੇਕ ਵਰਗ ਕਿਸਾਨੀ ਦਾ ਸਾਥ ਦਿਓ। ਸਾਡੀਆਂ ਭਾਰਤੀ ਕਿਸਾਨ ਯੂਨੀਅਨਾਂ ਤਕਰੀਬਨ 200 ਦਿਨ ਤੋਂ ਉੱਪਰ ਹੋ ਚੁੱਕੇ ਆ ਸ਼ੰਭੂ ਬਾਰਡਰ ਤੇ ਡਟੀਆਂ ਹੋਈਆਂ ਸਰਕਾਰ ਨੂੰ ਮੰਗਾਂ ਮਨਾਉਣ ਲਈ, ਪਰ ਕੋਈ ਵੀ ਕਿਸੇ ਵਰਗ ਦਾ ਨੁਮਾਇੰਦਾ ਜਾਂ ਕੋਈ ਵੀ ਬੰਦਾ ਕਿਸੇ ਵਰਗ ਦਾ ਨਾਲ ਤੁਰ ਨਹੀਂ ਰਿਹਾ ਸਿਰਫ ਕਿਸਾਨਾਂ ਤੋਂ ਬਿਨਾਂ। ਹਰੇਕ ਵਰਗ ਨੂੰ ਚਾਹੀਦਾ, ਮਜ਼ਦੂਰ ਵਰਗ ਨੂੰ, ਵਪਾਰੀ ਵਰਗ ਨੂੰ, ਕਿਸੇ ਤਰ੍ਹਾਂ ਦੇ ਕੋਈ ਵੀ ਵਪਾਰੀ ਵਰਗ ਆ ਜਾਂ ਮਜ਼ਦੂਰ ਵਰਗ ਆ, ਉਹਨਾਂ ਨੂੰ ਕਿਸਾਨੀ ਦੇ ਨਾਲ ਖੜ੍ਹਨਾ ਚਾਹੀਦਾ। ਜੇਕਰ ਕਿਸਾਨੀ ਦੇ ਨਾਲ ਖੜੋਗੇ ਤਾਂ ਤੁਹਾਡੇ ਘਰ-ਬਾਰ ਵੀ ਚੱਲਣਗੇ, ਨਹੀਂ ਤਾਂ ਵੀਰੋ ਅੱਜ ਕਿਸਾਨੀ ਬੇੜਾ ਗਰਕ ਹੋ ਰਿਹਾ, ਕੱਲ੍ਹ ਨੂੰ ਸਾਰੇ ਵਰਗਾਂ ਦਾ ਬੇੜਾ ਗਰਕ ਇਹ ਸਰਕਾਰ ਨੇ ਕਰ ਦੇਣਾ। ਵੀਰੋ, ਬੇਨਤੀ ਹੱਥ ਜੋੜ ਕੇ ਕਿ ਕਿਸਾਨ ਯੂਨੀਅਨ ਦਾ ਵੱਧ ਤੋਂ ਵੱਧ ਸਾਥ ਦਿਓ, ਸ਼ੰਭੂ ਤੇ ਬੈਠੇ ਕਿਸਾਨਾਂ ਦਾ ਸਾਥ ਦਿਓ, ਤਾਂ ਜੋ ਹਰ ਇੱਕ ਵਰਗ ਦਾ ਦਾਣਾ ਪਾਣੀ ਚੱਲ ਸਕੇ ਔਰ ਹਰ ਇੱਕ ਵਰਗ ਨੂੰ ਰੋਟੀ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।